ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਦੀਵੇ, ਦੋ ਲੌਂਗ ਤੇ ਦੋ ਹਰੀ ਇਲਾਇਚੀ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਕਰਨਾ ਹੋਵੇਗਾ, ਕਿਤੇ ਬਾਹਰ ਜਾਣ ਦੀ ਵੀ ਜ਼ਰੂਰਤ ਨਹੀਂ। ਅੱਜ ਦਾ ਇਹ ਉਪਾਅ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਨਾ ਤਾਂ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਹੈ ਤੇ ਜੇਕਰ ਪੈਸਾ ਆਉਂਦਾ ਹੈ ਤਾਂ ਪੈਸਾ ਰੁਕਦਾ ਨਹੀਂ, ਪੈਸਾ ਆਉਣ ਦੇ ਸਾਰੇ ਰਸਤੇ ਬੰਦ ਹੋ ਜਾਂਦੇ ਨੇ। ਜਿਨ੍ਹਾਂ ਦੇ ਚੱਲਦੇ ਹੋਏ ਕਾਰੋਬਾਰ ਬੰਦ ਹੋ ਜਾਂਦੇ ਨੇ, ਕਾਰੋਬਾਰ ਦੇ ਵਿੱਚ ਤਰੱਕੀ ਨਹੀਂ ਰਹਿੰਦੀ, ਉਹਨਾਂ ਦੇ ਲਈ ਅੱਜ ਦੀ ਵੀਡੀਓ ਤੇ ਉਪਾਅ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਿਹੜੇ ਦਿਨ, ਕਦੋਂ ਤੇ ਕਿਹੜੇ ਸਮੇਂ ਤੇ ਕਰਨਾ ਹੈ ਤੇ ਕਿੰਨੀ ਵਾਰ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ Baba Deep Singh ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੋਵੇਗਾ। ਇੱਕ ਵਾਰ ਇਹ ਉਪਾਅ ਕਰਕੇ ਦੇਖੋ, ਤੁਸੀਂ ਦੇਖੋਗੇ ਕਿ ਕਿਵੇਂ ਤੁਹਾਡਾ ਭਾਗ ਚਮਕਦਾ ਏ, ਕਿਵੇਂ ਤੁਹਾਡੀ ਸੁੱਤੀ ਹੋਈ ਕਿਸਮਤ ਜਾਗ ਜਾਂਦੀ ਏ ਤੇ ਤੁਸੀਂ ਧਨ ਦੇ ਨਾਲ ਮਾਲਾਮਾਲ ਹੋ ਜਾਓਗੇ। ਇਹ ਉਪਾਅ ਇੱਕ ਵਾਰ ਜ਼ਰੂਰ ਕਰਕੇ ਦੇਖਿਓ, ਤੁਹਾਡੇ ਘਰ ਦੀ ਸਾਰੀ ਗਰੀਬੀ ਨੂੰ ਦੂਰ ਕਰਕੇ ਰੱਖ ਦੇਵੇਗਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕੌਣ-ਕੌਣ ਕਰ ਸਕਦਾ ਹੈ। ਇਹ ਉਪਾਅ ਲੇਡੀ ਜੈਂਟਸ ਦੋਨੋਂ ਹੀ ਕਰ ਸਕਦੇ ਆ। ਜਿਨ੍ਹਾਂ ਦੇ ਘਰ ਦੇ ਵਿੱਚ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਚੱਲ ਰਹੀ ਆ, ਉਹੀ ਆਪਣੇ ਘਰ ਦੇ ਵਿੱਚ ਬੈਠ ਕੇ ਇਸ ਨੂੰ ਆਸਾਨੀ ਦੇ ਨਾਲ ਕਰ ਸਕਦੇ ਆ। ਅਸੀਂ ਆਪਣੀਆਂ ਵੀਡੀਓ ਦੇ ਵਿੱਚ ਜਿੰਨੇ ਵੀ ਤੁਹਾਨੂੰ ਉਪਾਅ ਦੱਸਦੇ ਆ, ਉਹ ਸਾਡੇ ਘਰ ਦੀਆਂ ਘਰੇਲੂ ਚੀਜ਼ਾਂ ਦੇ ਨਾਲ ਹੀ ਹੋਣ ਵਾਲੇ ਹੁੰਦੇ ਨੇ। ਕਿਸੇ ਵੀ ਉਪਾਅ ਨੂੰ ਕਰਨ ਦੇ ਲਈ ਬਹੁਤਾ ਜ਼ਿਆਦਾ ਖਰਚਾ ਤੇ ਬਹੁਤਾ ਸਮਾਂ ਵੇਸਟ ਨਹੀਂ ਹੁੰਦਾ। ਜਦੋਂ ਤੁਸੀਂ ਇਹ ਉਪਾਅ ਕਰੋਗੇ, ਤੁਸੀਂ ਦੇਖੋਗੇ ਕਿ ਇਹ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਕਿਵੇਂ ਤੁਹਾਡੇ ਘਰ ਦੇ ਵਿੱਚ ਰਾਤੋਂ ਰਾਤ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ। ਤੇ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ, ਤੇ ਉਹਨਾਂ ਨੂੰ ਹਰੀ ਇਲਾਇਚੀ ਬਹੁਤ ਹੀ ਜ਼ਿਆਦਾ ਪਸੰਦ ਏ। ਤੇ ਜਿਹੜਾ ਦੀਵੇ ਦਾ ਉਪਾਅ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ, ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਕਰਨਾ ਹੋਵੇਗਾ। ਨਾ ਹੀ ਤੁਸੀਂ ਘਰ ਤੋਂ ਬਾਹਰ ਕਿਤੇ ਜਾਣਾ ਹੈ ਤੇ ਨਾ ਹੀ ਤੁਹਾਡਾ ਕੋਈ ਬਹੁਤਾ ਪੈਸਾ ਖਰਚ ਹੋਣਾ, ਨਾ ਹੀ ਸਮਾਂ ਖਰਚ ਹੋਣਾ ਹੈ। ਸੋ ਇਸੇ ਤਰੀਕੇ ਦੇ ਨਾਲ ਇਹੀ ਉਪਾਅ ਕਰਨ ਦੇ ਲਈ ਤੁਹਾਨੂੰ ਇੱਕ ਦੀਵਾ ਚਾਹੀਦਾ ਹੈ ਤੇ ਤੁਸੀਂ ਕੋਸ਼ਿਸ਼ ਕਰਿਓ ਕਿ ਮਿੱਟੀ ਦਾ ਦੀਵਾ ਹੀ ਲਿਓ। ਤੁਹਾਡੇ ਘਰ ਦੇ ਵਿੱਚ ਜੇਕਰ ਬਿਲਕੁਲ ਸਾਫ਼ ਸੁਥਰਾ ਨਵਾਂ ਮਿੱਟੀ ਦਾ ਦੀਵਾ ਪਿਆ ਹੋਇਆ ਤਾਂ ਤੁਸੀਂ ਉਸ ਦਾ ਵੀ ਇਸਤੇਮਾਲ ਕਰ ਸਕਦੇ ਹੋ, ਨਹੀਂ ਤਾਂ ਫਿਰ ਤੁਸੀਂ ਇੱਕ ਨਵਾਂ ਦੀਵਾ ਲਿਆ ਵੀ ਸਕਦੇ ਹੋ। ਤੇ ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਘਰ ਦੇ ਵਿੱਚ ਪੁਰਾਣੇ ਪਏ ਹੋਏ ਦੀਵੇ ਨੂੰ ਅਸੀਂ ਜੇਕਰ ਸਾਫ਼ ਕਰਕੇ ਧੋ ਕੇ ਚੰਗੀ ਤਰ੍ਹਾਂ ਉਸ ਦਾ ਯੂਜ਼ ਕਰ ਲਈਏ ਤਾਂ ਕੀ ਉਹ ਕਰ ਸਕਦੇ ਹਾਂ? ਹਾਂਜੀ, ਤੁਸੀਂ ਉਸ ਦੀਵੇ ਦਾ ਯੂਜ਼ ਵੀ ਕਰ ਸਕਦੇ ਹੋ। ਮਿੱਟੀ ਦਾ ਦੀਵਾ ਇਸ ਕਰਕੇ ਤੁਸੀਂ ਲੈਣਾ ਹੈ ਕਿ ਇਹ ਜਿਹੜਾ ਸਾਲ ਹੈ ਦੋ ਹਜ਼ਾਰ ਪੱਚੀ, ਇਹ ਮੰਗਲ ਦਾ ਸਾਲ ਹੈ ਤੇ ਜਿਹੜੀ ਮਿੱਟੀ ਹੈ ਉਹ ਮੰਗਲ ਦੇ ਨਾਲ ਜੁੜੀ ਹੋਈ ਹੈ। ਇਸ ਕਰਕੇ ਇਸ ਉਪਾਅ ਦੇ ਲਈ ਅਸੀਂ ਜੋ ਦੀਵਾ ਲੈਣਾ ਉਹ ਮਿੱਟੀ ਦਾ ਹੀ ਹੋਣਾ ਚਾਹੀਦਾ ਹੈ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਇੱਕ ਦੇਸੀ ਘਿਓ ਦਾ ਮਿੱਟੀ ਦਾ ਦੀਵਾ ਬੱਤੀ ਲਗਾ ਕੇ ਤਿਆਰ ਕਰ ਲੈਣਾ ਤੇ ਇਸ ਦੇ ਵਿੱਚ ਤੁਸੀਂ ਪਾਉਣੇ ਨੇ ਦੋ ਲੌਂਗ। ਜਿਹੜੇ ਲੌਂਗ ਤੁਸੀਂ ਪਾਉਣੇ ਨੇ ਧਿਆਨ ਰੱਖਣਾ ਹੈ ਕਿ ਉਹ ਖੰਡਿਤ ਨਹੀਂ ਹੋਣੇ ਚਾਹੀਦੇ, ਟੁੱਟੇ ਹੋਏ ਨਹੀਂ ਹੋਣੇ ਚਾਹੀਦੇ, ਸਾਫ਼ ਸੁਥਰੇ ਹੋਣੇ ਚਾਹੀਦੇ ਆ। ਤੇ ਇਸ ਦੇ ਨਾਲ ਨਾਲ ਤੁਸੀਂ ਪਾਉਣੀਆਂ ਨੇ ਵਿੱਚ ਦੋ ਹਰੀਆਂ ਇਲਾਇਚੀਆਂ। ਜਿਹੜੀਆਂ ਹਰੀਆਂ ਇਲਾਇਚੀਆਂ ਪਾਉਣੀਆਂ ਨੇ ਉਹ ਬਿਲਕੁਲ ਤਾਜ਼ੀਆਂ ਤੇ ਫਰੈਸ਼ ਖੁਸ਼ਬੂਦਾਰ ਹੋਣੀਆਂ ਚਾਹੀਦੀਆਂ ਨੇ। ਕਈ ਵਾਰ ਕਈ ਇਲਾਇਚੀਆਂ ਅਸੀਂ ਸ਼ੌਪ ਤੋਂ ਲੈ ਕੇ ਆਉਣੇ ਆ ਤੇ ਉਹ ਸੁੱਕੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚੋਂ ਖੁਸ਼ਬੂ ਨਹੀਂ ਆਉਂਦੀ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਉਪਾਅ ਕਰਨ ਦੇ ਲਈ ਇੱਕ ਦੀਵਾ, ਦੋ ਲੌਂਗ ਤੇ ਦੋ ਹਰੀਆਂ ਇਲਾਇਚੀਆਂ ਲੈਣੀਆਂ ਨੇ ਤੇ ਇਸ ਤਰੀਕੇ ਦੇ ਨਾਲ ਦੀਵਾ ਤਿਆਰ ਕਰ ਲੈਣਾ। ਦੇਸੀ ਘਿਓ ਦਾ ਦੀਵਾ ਤਿਆਰ ਕਰਕੇ ਦੋ ਲੌਂਗ ਵਿੱਚ ਪਾ ਦੇਣੇ ਆ ਤੇ ਹਰੀਆਂ ਇਲਾਇਚੀਆਂ ਦੇ ਵਿੱਚੋਂ ਇੱਕ ਹਰੀ ਇਲਾਇਚੀ ਤੁਸੀਂ ਪਾਉਣੀ ਆ ਦੀਵੇ ਦੇ ਵਿੱਚ ਤੇ ਇੱਕ ਹਰੀ ਇਲਾਇਚੀ ਤੁਸੀਂ ਇਸੇ ਤਰੀਕੇ ਦੇ ਨਾਲ ਮਾਤਾ ਲਕਸ਼ਮੀ ਜੀ ਦੇ ਸਾਹਮਣੇ ਰੱਖ ਦੇਣੀ ਹੈ। ਤੇ ਜਿਹੜਾ ਤੁਸੀਂ ਇਹ ਹੁਣ ਦੀਵਾ ਤਿਆਰ ਕੀਤਾ ਏ, ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਜੋ ਮੰਦਿਰ ਬਣਾਇਆ ਹੋਵੇਗਾ, ਪਾਠ ਪੂਜਾ ਦਾ ਸਥਾਨ ਬਣਾਇਆ ਹੋਵੇਗਾ, ਜਿੱਥੇ ਮਾਤਾ ਲਕਸ਼ਮੀ ਜੀ ਦੀ ਕੋਈ ਫੋਟੋ ਚਿੱਤਰ ਬਣਿਆ ਹੋਵੇਗਾ ਜਾਂ ਕੋਈ ਤਸਵੀਰ ਲੱਗੀ ਹੋਵੇਗੀ, ਉਸ ਦੇ ਸਾਹਮਣੇ ਤੁਸੀਂ ਇਸ ਦੀਵੇ ਨੂੰ ਜਗਾ ਦੇਣਾ ਹੈ। ਤੇ ਇਸ ਦੀਵੇ ਨੂੰ ਜਗਾਉਂਦੇ ਹੋਏ ਤੁਸੀਂ ਇੱਕ ਮੰਤਰ ਦਾ ਜਾਪ ਬੋਲਣਾ ਹੈ। ਮੰਤਰ ਇਹ ਤੁਸੀਂ ਬੋਲਣਾ ਹੈ ਓਮ ਮਹਾਲਕਸ਼ਮੀ ਨਮਾ, ਓਮ ਮਹਾਲਕਸ਼ਮੀ ਨਮਾ। ਇਸ ਮੰਤਰ ਨੂੰ ਤੁਸੀਂ ਕਾਪੀ ਤੇ ਵੀ ਨੋਟ ਕਰਕੇ ਰੱਖ ਸਕਦੇ ਹੋ। ਜੇਕਰ ਤੁਸੀਂ ਇਸ ਉਪਾਅ ਨੂੰ ਇਸ ਸ਼ਨੀਵਾਰ ਵਾਲੇ ਦਿਨ ਕਰ ਲਿਆ, ਤੁਸੀਂ ਦੇਖੋਗੇ ਕਿ ਕਿਵੇਂ ਤੁਸੀਂ ਰਾਤੋਂ ਰਾਤ ਕਰੋੜਪਤੀ ਬਣ ਜਾਂਦੇ ਹੋ, ਜ਼ਿਆਦਾ ਤੋਂ ਜ਼ਿਆਦਾ ਧਨੀ ਬਣ ਜਾਂਦੇ ਹੋ। ਤੁਹਾਡੇ ਘਰ ਦੇ ਵਿੱਚ ਕਦੇ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਪੈਸੇ ਦੀ ਕਮੀ ਨਹੀਂ ਆਉਣ ਦੇਵੇਗਾ ਇਹ ਉਪਾਅ।
ਤੇ ਇਸੇ ਤਰੀਕੇ ਦੇ ਨਾਲ ਹਰੀ ਇਲਾਇਚੀ ਸ਼੍ਰੀ ਹਰੀ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੁੰਦੀ ਹੈ ਤੇ ਇਹ ਤੁਹਾਡੇ ਬੁੱਧ ਤੇ ਗੁਰੂ ਗ੍ਰਹਿ ਨੂੰ ਬਹੁਤ ਹੀ ਜ਼ਿਆਦਾ ਮਜ਼ਬੂਤ ਕਰ ਦਿੰਦੀ ਹੈ, ਕਿਉਂਕਿ ਜੇਕਰ ਕਈ ਵਾਰ ਸਾਡੀ ਕੁੰਡਲੀ ਦੇ ਵਿੱਚ ਸਾਡੇ ਕੁਝ ਅਜਿਹੇ ਗ੍ਰਹਿ ਹੁੰਦੇ ਨੇ ਜਿਹੜੇ ਕਿ ਸਾਡੀ ਕੁੰਡਲੀ ਦੇ ਵਿੱਚ ਖਰਾਬ ਚੱਲਦੇ ਨੇ, ਜਿਨ੍ਹਾਂ ਦੇ ਕਰਕੇ ਸਾਡੇ ਘਰ ਦੇ ਵਿੱਚ ਜਾਂ ਫਿਰ ਸਾਡੇ ਫਿਊਚਰ ਦੇ ਵਿੱਚ ਜਾਂ ਫਿਰ ਸਾਡੇ ਕਾਰੋਬਾਰ ਦੇ ਵਿੱਚ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡਾ ਬੁੱਧ ਤੇ ਗੁਰੂ ਗ੍ਰਹਿ ਵੀ ਕਮਜ਼ੋਰ ਚੱਲ ਰਿਹਾ ਤਾਂ ਉਹ ਵੀ ਮਜ਼ਬੂਤ ਹੋ ਜਾਵੇਗਾ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਨਾਲ ਜਿਹੜਾ ਤੁਹਾਡਾ ਸ਼ੁੱਕਰ ਗ੍ਰਹਿ ਆ ਉਹ ਵੀ ਮਜ਼ਬੂਤ ਹੋਵੇਗਾ। ਤੁਹਾਡੇ ਘਰ ਦਾ ਵਾਤਾਵਰਨ ਇੰਨਾ ਜ਼ਿਆਦਾ ਸ਼ੁੱਧ ਹੋ ਜਾਵੇਗਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਨੈਗੇਟਿਵ ਐਨਰਜੀ, ਕੋਈ ਵੀ ਨਜ਼ਰ ਜਾਂ ਫਿਰ ਕੋਈ ਵੀ ਬੁਰੀ ਸ਼ਕਤੀ ਤੁਹਾਡੇ ਘਰ ਦੇ ਵਿੱਚ ਬਿਲਕੁਲ ਵੀ ਨਹੀਂ ਰੁਕ ਸਕਦੀ। ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਿਆ ਤਾਂ ਸਮਝ ਲਿਓ ਕਿ ਤੁਹਾਡੀ ਸੁੱਤੀ ਹੋਈ ਕਿਸਮਤ, ਸੁੱਤੇ ਹੋਏ ਭਾਗ ਜਾਗ ਜਾਣਗੇ ਤੇ ਤੁਹਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ ਹੋ ਜਾਵੇਗਾ। ਤੇ ਇਸੇ ਤਰੀਕੇ ਦੇ ਨਾਲ ਇਹ ਉਪਾਅ ਕਰਨ ਦੇ ਨਾਲ ਨਾਲ ਸ਼ਨੀਵਾਰ ਦੇ ਦਿਨ ਨੂੰ ਜਿੰਨਾ ਵੀ ਹੋ ਸਕਦਾ ਹੈ ਭਗਵਾਨ ਕ੍ਰਿਸ਼ਨ ਜੀ ਦੇ ਮੰਤਰਾਂ ਦਾ ਜਾਪ ਜ਼ਿਆਦਾ ਤੋਂ ਜ਼ਿਆਦਾ ਕਰਿਓ। ਓਮ ਦੇਵੋ ਭਗਵਤੇ ਵਾਸੁਦੇਵਾਏ ਨਮः, ਇਸ ਮੰਤਰ ਦਾ ਜਾਪ ਤੁਸੀਂ ਜਿੰਨਾ ਵੀ ਹੋ ਸਕਦਾ ਹੈ, ਜਿੰਨਾ ਵੀ ਕਰ ਸਕਦੇ ਹੋ, ਓਨਾ ਜ਼ਿਆਦਾ ਹੀ ਕਰੋ। ਜਦੋਂ ਵੀ ਤੁਹਾਨੂੰ ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਸਮਾਂ ਮਿਲਦਾ, ਉਸ ਸਮੇਂ ਵੀ ਤੁਸੀਂ ਇਸ ਮੰਤਰ ਦਾ ਜਾਪ ਕਰ ਸਕਦੇ ਹੋ। ਅਗਰ ਤੁਹਾਨੂੰ ਸਮਾਂ ਨਹੀਂ ਵੀ ਮਿਲਦਾ ਤਾਂ ਤੁਸੀਂ ਆਪਣੇ ਕੰਮਕਾਰ ਕਰਦੇ ਕਰਦੇ ਵੀ ਇਸ ਮੰਤਰ ਦਾ ਜਾਪ ਤੁਸੀਂ ਕਰ ਸਕਦੇ ਹੋ। ਤੇ ਇਸੇ ਤਰੀਕੇ ਦੇ ਨਾਲ ਭਗਵਾਨ ਕ੍ਰਿਸ਼ਨ ਜੀ ਬਹੁਤ ਹੀ ਜ਼ਿਆਦਾ ਪ੍ਰਸੰਨ ਹੁੰਦੇ ਨੇ ਆਪਣੇ ਉਹਨਾਂ ਭਗਤਾਂ ਤੋਂ ਜੋ ਕਿ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਹੋਣ ਦੇ ਬਾਵਜੂਦ ਵੀ ਇਸ ਉਪਾਅ ਨੂੰ ਕਰਕੇ ਉਹਨਾਂ ਦੇ ਨਾਮ ਦਾ ਸਿਮਰਨ ਕਰਦੇ ਨੇ, ਉਹਨਾਂ ਨੂੰ ਯਾਦ ਕਰਦੇ ਨੇ, ਪਾਠ ਪੂਜਾ ਤੇ ਆਰਾਧਨਾ ਕਰਦੇ ਨੇ। ਤੇ ਇਸੇ ਤਰੀਕੇ ਦੇ ਨਾਲ ਇਹ ਜਿਹੜਾ ਅਸੀਂ ਤੁਹਾਨੂੰ ਉਪਾਅ ਦੱਸਿਆ, ਇਸ ਉਪਾਅ ਨੂੰ ਤਾਂ ਕਰਨਾ ਹੀ ਕਰਨਾ ਤੇ ਇਸ ਦੇ ਨਾਲ ਨਾਲ ਭਗਵਾਨ ਕ੍ਰਿਸ਼ਨ ਜੀ ਦੇ ਮੰਤਰਾਂ ਦਾ ਜਾਪ ਵੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਵਾਰ ਕਰਨਾ ਹੋਵੇਗਾ। ਤੇ ਇਹ ਉਪਾਅ ਕਰਨ ਦੇ ਨਾਲ ਨਾਲ ਤੁਸੀਂ ਦੇਖੋਗੇ ਕਿ ਇਹ ਦਿਨ ਸਾਡੇ ਲਈ ਬਹੁਤ ਹੀ ਜ਼ਿਆਦਾ ਸ਼ੁਭ ਤੇ ਪਵਿੱਤਰ ਹੁੰਦਾ ਏ। ਇਸੇ ਕਰਕੇ ਅਸੀਂ ਜੇਕਰ ਇਸ ਦਿਨ ਇਹ ਉਪਾਅ ਕਰਕੇ ਪਾਠ ਪੂਜਾ ਕਰਦੇ ਹਾਂ ਤਾਂ ਸਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਤੇ ਪਰਮਾਤਮਾ ਸਾਡੇ ਘਰ ਦੇ ਵਿੱਚ ਇੰਨੀ ਕਿਰਪਾ ਕਰਦਾ ਹੈ ਕਿ ਅਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦੇ ਹਾਂ।
ਤੇ ਇਸ ਦੇ ਨਾਲ ਨਾਲ ਤੁਸੀਂ ਇਸ ਦਿਨ ਇੱਕ ਹੋਰ ਛੋਟਾ ਜਿਹਾ ਉਪਾਅ ਕਰਨਾ। ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਇੱਕ ਦੇਸੀ ਘਿਓ ਦਾ ਦੀਵਾ ਜ਼ਰੂਰ ਜਗਾਉਣਾ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਕਈ ਲੋਕ ਇਹਨਾਂ ਉਪਾਅ ਬਹੁਤ ਸਾਰੇ ਕਰਦੇ ਆ ਕਿ ਸਾਡੀਆਂ ਪ੍ਰੋਬਲਮ ਤੇ ਮੁਸ਼ਕਲਾਂ ਦੂਰ ਹੋ ਜਾਣ। ਉਪਾਅ ਤਾਂ ਉਹ ਕਰ ਲੈਂਦੇ ਆ, ਪਰ ਉਪਾਅ ਦੇ ਨਾਲ ਨਾਲ ਉਹਨਾਂ ਨੇ ਇਹ ਨਹੀਂ ਕਦੇ ਸੋਚਿਆ ਕਿ ਅਸੀਂ ਆਪਣੇ ਘਰ ਦੇ ਮੇਨ ਗੇਟ ਤੇ ਇੱਕ ਦੀਵਾ ਜ਼ਰੂਰ ਜਗਾਈਏ, ਕਿਉਂਕਿ ਸਾਡੇ ਘਰ ਦੇ ਵਿੱਚ ਧਨ ਜੋ ਆਉਂਦਾ ਸਾਡੇ ਮੇਨ ਗੇਟ ਤੋਂ ਆਉਂਦਾ, ਮਾਤਾ ਲਕਸ਼ਮੀ ਜੀ ਦਾ ਵਾਸ ਹੁੰਦਾ ਮੇਨ ਗੇਟ ਤੋਂ ਹੁੰਦਾ, ਜਿਸ ਕਰਕੇ ਸਾਨੂੰ ਆਪਣੇ ਘਰ ਦੇ ਮੇਨ ਗੇਟ ਤੇ ਇੱਕ ਦੇਸੀ ਘਿਓ ਦਾ ਦੀਵਾ ਜ਼ਰੂਰ ਜਗਾਉਣਾ ਚਾਹੀਦਾ ਹੈ। ਤੇ ਜਿਸ ਦਿਨ ਤੁਸੀਂ ਇਸ ਉਪਾਅ ਨੂੰ ਕਰਨਾ, ਉਸ ਦਿਨ ਖਾਸ ਕਰਕੇ ਤੁਸੀਂ ਘਰ ਦੇ ਮੇਨ ਗੇਟ ਤੇ ਦੀਵਾ ਇੱਕ ਦੇਸੀ ਘਿਓ ਦਾ ਤਿਆਰ ਕਰਕੇ ਜ਼ਰੂਰ ਜਗਾਇਓ, ਕਿਉਂਕਿ ਅਕਸਰ ਹੁੰਦਾ ਕੀ ਹੈ ਕਿ ਸਭ ਤੋਂ ਪਹਿਲਾਂ ਨਜ਼ਰ ਏ ਜਿਹੜੀ ਸਾਡੇ ਘਰ ਦੇ ਮੇਨ ਗੇਟ ਤੇ ਹੀ ਆਉਂਦੀ ਏ। ਤਾਂ ਇਸ ਕਰਕੇ ਆਪਣੇ ਘਰ ਦੇ ਮੇਨ ਗੇਟ ਤੇ ਇੱਕ ਦੀਵਾ ਜ਼ਰੂਰ ਜਗਾਇਓ। ਤੇ ਜਿਹੜਾ ਦੀਵਾ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਜਗਾਓਗੇ, ਉਹ ਧਿਆਨ ਰੱਖਿਓ ਕਿ ਸ਼ੁੱਧ ਦੇਸੀ ਘਿਓ ਦਾ ਹੋਣਾ ਚਾਹੀਦਾ ਹੈ। ਤੇ ਇਹ ਉਪਾਅ ਕਰਨ ਦੇ ਨਾਲ ਨਾਲ ਇਸ ਦਿਨ ਤੁਸੀਂ ਭਗਵਾਨ ਕ੍ਰਿਸ਼ਨ ਜੀ ਦੀ ਕਪੂਰ ਦੇ ਨਾਲ ਆਰਤੀ ਵੀ ਜ਼ਰੂਰ ਕਰਨੀ ਹੋਵੇਗੀ। ਤੇ ਇਹ ਉਪਾਅ ਕਰਨ ਦੇ ਨਾਲ ਨਾਲ ਇਸ ਦਿਨ ਜਿੰਨਾ ਵੀ ਹੋ ਸਕਦਾ ਹੈ ਕਿ ਤੁਸੀਂ ਪ੍ਰੇਮ ਪਿਆਰ ਦੇ ਨਾਲ ਸਭ ਦੇ ਨਾਲ ਰਹਿਣਾ ਹੈ ਤੇ ਬੋਲਣਾ ਹੈ। ਕੋਸ਼ਿਸ਼ ਕਰਿਓ ਕਿ ਕਿਸੇ ਨਾਲ ਕੋਈ ਨਾਰਾਜ਼ਗੀ ਤੇ ਗੁੱਸਾ ਲੜਾਈ ਬਿਲਕੁਲ ਵੀ ਨਹੀਂ ਕਰਨੀ ਹੋਵੇਗੀ, ਕਿਉਂਕਿ ਜਿੱਥੇ ਮਿਠਾਸ ਹੁੰਦੀ ਹੈ, ਮਿਠਾਸ ਦੇ ਨਾਲ ਬੋਲਿਆ ਜਾਂਦਾ ਹੈ। ਭਗਵਾਨ ਕ੍ਰਿਸ਼ਨ ਜੀ ਉੱਥੇ ਸਾਡੇ ਇਸ ਮਧੁਰ ਆਵਾਜ਼ ਤੋਂ, ਮਿਠਾਸ ਤੋਂ ਬਹੁਤ ਹੀ ਜ਼ਿਆਦਾ ਪ੍ਰਸੰਨ ਹੁੰਦੇ ਨੇ। ਇਸੇ ਤਰੀਕੇ ਦੇ ਨਾਲ ਕਈ ਲੋਕ ਇਸ ਦਿਨ ਵਰਤ ਨਹੀਂ ਰੱਖ ਪਾਉਂਦੇ, ਕੋਈ ਬਿਮਾਰੀ ਕਰਕੇ ਜਾਂ ਕਿਸੇ ਵੀ ਵਜ੍ਹਾ ਦੇ ਕਰਕੇ, ਪ੍ਰੋਬਲਮ ਦੇ ਕਰਕੇ ਅਗਰ ਉਹ ਇਸ ਦਿਨ ਵਰਤ ਨਹੀਂ ਰੱਖ ਪਾਉਂਦੇ, ਉਹਨਾਂ ਦੀ ਸਿਹਤ ਠੀਕ ਨਹੀਂ ਰਹਿੰਦੀ, ਤਾਂ ਉਹ ਲੋਕ ਜੇਕਰ ਵਰਤ ਨਹੀਂ ਰੱਖ ਪਾਉਂਦੇ ਤਾਂ ਉਹ ਇਸ ਦਿਨ ਪੁੰਨ ਦਾਨ ਦਾ ਕੰਮ ਜ਼ਰੂਰ ਕਰਨ, ਦਾਨ ਵੱਧ ਤੋਂ ਵੱਧ ਕਰਨ। ਜ਼ਰੂਰੀ ਨਹੀਂ ਹੈ ਕਿ ਜਿਹੜਾ ਦਾਨ ਕਰਨਾ ਹੈ ਉਹ ਸਾਰੇ ਗਲੀ ਮੁਹੱਲੇ ਨੂੰ ਹੀ ਕਰਨਾ ਹੈ ਜਾਂ ਫਿਰ ਬਹੁਤ ਸਾਰੇ ਲੋਕਾਂ ਨੂੰ ਕਰਨਾ ਹੈ। ਜੇਕਰ ਤੁਸੀਂ ਤੁਹਾਡੀ ਪਹੁੰਚ ਹੈ, ਜਿੰਨੀ ਕੁ ਤੁਹਾਡੀ ਹੈਸੀਅਤ ਹੈ, ਜਿੰਨਾ ਕੁ ਪਰਮਾਤਮਾ ਨੇ ਤੁਹਾਨੂੰ ਦਿੱਤਾ ਹੋਇਆ, ਉਸ ਮੁਤਾਬਕ ਤੁਸੀਂ ਦਾਨ ਕਰ ਸਕਦੇ ਹੋ। ਅਗਰ ਤੁਸੀਂ ਚਾਹੋ ਤਾਂ ਇੱਕ ਵਿਅਕਤੀ ਨੂੰ ਜਾਂ ਇੱਕ ਬੱਚੇ ਨੂੰ, ਲੋੜਵੰਦ ਪਰਿਵਾਰ ਨੂੰ, ਇੱਕ ਨੂੰ ਵੀ ਤੁਸੀਂ ਦਾਨ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਅਸੀਂ ਕਈਆਂ ਨੂੰ ਹੀ ਕਰਨਾ ਹੈ। ਇਹਨਾਂ ਉਪਾਅ ਦੇ ਨਾਲ ਨਾਲ ਤੁਸੀਂ ਧਨ ਦਾ ਦਾਨ ਇਸ ਦਿਨ ਜ਼ਰੂਰ ਕਰ ਸਕਦੇ ਹੋ। ਤੇ ਇਹ ਕੁਝ ਸਨ ਸਾਡੀ ਅੱਜ ਦੀ ਵੀਡੀਓ ਦੇ ਛੋਟੇ-ਛੋਟੇ ਉਪਾਅ, ਜੋ ਕਿ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਸਾਂਝੇ ਕੀਤੇ ਨੇ। ਅਗਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ।
ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ Baba Deep Singh Sahib ji ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਏ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।